Punjab ਦੇ ਸਭ ਤੋਂ ਮਹਿੰਗੇ ਲਾਡੋਵਾਲ ਟੋਲ ਪਲਾਜ਼ਾ ਨੂੰ ਅੱਜ ਇੱਕ ਵਾਰ ਫਿਰ ਤੋਂ ਆਮ ਲੋਕਾਂ ਦੇ ਲਈ ਫ੍ਰੀ ਆਫ ਕਰ ਦਿੱਤਾ ਗਿਆ ਸੀ। ਫ੍ਰੀ ਕਿਉਂ ਕਰ ਦਿੱਤਾ ਗਿਆ ਸੀ ਕਿ Ladowal toll plaza worker union Punjab ਦੇ ਵੱਲੋਂ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਟੋਲ ਨੂੰ ਫ੍ਰੀ ਕੀਤਾ ਗਿਆ ਸੀ, ਪਰ ਹੁਣ ਮੰਗਾਂ ਦੇ ਵਿੱਚ ਸਹਿਮਤੀ ਬਣ ਗਈ ਹੈ ਤਾਂ ਲਾਡੋਵਾਲ ਟੋਲ ਪਲਾਜ਼ਾ ਨੂੰ ਫਿਰ ਤੋਂ ਲੋਕਾਂ ਦੇ ਲਈ ਸ਼ੁਰੂ ਕਰ ਦਿੱਤਾ ਗਿਆ। ਜੇਕਰ ਹੁਣ ਤੁਸੀਂ ਲਾਡੋਵਾਲ ਟੋਲ ਪਲਾਜ਼ਾ ਕ੍ਰੋਸ
ਇਹ ਸੀਐਮ ਸਾਹਿਬ ਜੀ ਦੀ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਹੈ, ਜਿਨ੍ਹਾਂ ਨੇ ਸਾਨੂੰ ਤੀਰਥ ਯਾਤਰਾ ਤੇ ਭੇਜਿਆ ਹੈ।
ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ, ਉਹ ਪੂਰੀ ਕਰ ਰਹੇ ਹਾਂ। ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਹ ਬਲ ਤੁਸੀਂ ਬਖਸ਼ਿਆ, ਕਿਉਂਕਿ ਜਨਤਾ ਦੇ ਵਿੱਚ ਹੀ, ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ ਹੁੰਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ, ਜਿਸ ਤਹਿਤ ਪੰਜਾਬ ਦੇ ਲੋਕ ਦੇਸ਼ ਭਰ 'ਚ ਸੁਭਾਇਮਾਨ ਵੱਖ-ਵੱਖ ਤੀਰਥ ਅਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਾਹੀਂ ਕਰ ਰਹੇ ਨੇ। ਧਾਰਮਿਕ ਅਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ। ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ, ਪਟਨਾ ਸਾਹਿਬ, ਵਾਰਾਣਸੀ, ਮਥੁਰਾ, ਵਰਿੰਦਾਵਨ, ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ, ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ, ਮਾਤਾ ਚਿੰਤਪੁਰਨੀ, ਮਾਤਾ ਨੈਣਾ ਦੇਵੀ, ਮਾਤਾ ਵੈਸ਼ਨੋ ਦੇਵੀ, ਸਾਲਾਸਰ ਬਾਲਾਜੀ ਧਾਮ, ਖਾਟੂ ਸ਼ਾਮ ਧਾਮ, ਮਾਤਾ ਜਵਾਲਾ ਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ। ਹੁਣ ਤੱਕ 33,500 ਤੋਂ ਵੱਧ ਸ਼ਰਧਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ। ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ।
ਕਰ ਰਹੇ ਹੋ ਤਾਂ ਤੁਹਾਨੂੰ ਪਰਚੀ ਹੈ ਟੋਲ ਟੈਕਸ ਉਹ ਕਟਵਾਉਣਾ ਪਵੇਗਾ। ਤਾਂ ਮੇਰੇ ਨਾਲ ਬਚਿੱਤਰ ਸਿੰਘ ਜੀ ਪ੍ਰਧਾਨ ਮੌਜੂਦ ਨੇ, ਗੱਲਬਾਤ ਕਰ ਲੈਣੀ ਹੈ। ਬਾਈ ਜੀ, ਕਿਹੜੀਆਂ ਮੰਗਾਂ ਨੂੰ ਲੈ ਕੇ ਪਹਿਲਾਂ ਸਹਿਮਤੀ ਲਗਾਤਾਰ ਨਹੀਂ ਬਣ ਰਹੀ ਸੀ, ਤਾਂ ਹੁਣ ਯਕਦਮ ਸਹਿਮਤੀ ਬਣ ਗਈ ਹੈ ਤਾਂ ਲਾਡੋਵਾਲ ਟੋਲ ਪਲਾਜ਼ਾ ਨੂੰ ਇੱਕ ਵਾਰ ਫਿਰ ਤੋਂ ਸ਼ੁਰੂ ਕਰ ਦਿੱਤਾ ਗਿਆ ਆਮ ਲੋਕਾਂ ਲਈ?
ਸਰ, ਅਸੀਂ ਪਿਛਲੇ 1.5 ਮਹੀਨੇ ਤੋਂ ਕੰਪਨੀ ਨੂੰ ਮੰਗ ਪੱਤਰ ਦਿੱਤਾ ਸੀ, ਲੇਕਿਨ ਕੰਪਨੀ ਅਣਗਹਿਲੀ ਉੱਤੇ ਦਿਖਾ ਰਹੀ ਸੀ, ਯਾਨੀ ਕਿ ਸਾਨੂੰ ਲਾਰੇ ਲਾ ਰਹੀ ਸੀ। ਪਰ ਅੱਜ ਜੋ ਅਸੀਂ ਇੱਕ ਐਕਸ਼ਨ ਲਿਆ, ਉਸ ਤੇ ਸਾਡੀ ਹੁਣ ਡੀਐਸਪੀ ਸਾਹਿਬ ਆਏ ਸੀ, ਠੀਕ ਹੈ ਜੀ, ਪ੍ਰਸ਼ਾਸਨ ਨੇ ਬਹਿ ਕੇ ਸਾਡਾ ਉਹਨਾਂ ਦਾ ਹੱਲ ਕਰਾਇਆ ਜੀ, ਜਿਹਦੇ ਵਿੱਚ ਸਾਡੀ 15% ਸੈਲਰੀ ਦੇ ਵਿੱਚ ਵਾਧਾ, ਈਐਸਆਈ ਵੈਲਫੇਅਰ, ਉਸ ਤੋਂ ਬਾਅਦ ਸਾਡਾ ਬੋਨਸ, ਦੀਵਾਲੀ ਬੋਨਸ ਜਾਂ ਸਾਨੂੰ ਨੈਸ਼ਨਲ ਛੁੱਟੀਆਂ ਦੇ, ਤੇ ਇਸ ਤੋਂ ਬਾਅਦ ਸਾਨੂੰ ਵੀਕਲੀ ਆਫ ਦੇ ਵਿੱਚ ਉਹਨਾਂ ਨੇ ਆਪਣਾ ਲਿਖਤੀ ਰੂਪ ਦੇ ਵਿੱਚ ਕਰ ਲਿਆ ਐਗਰੀਮੈਂਟ ਜੀ।
ਤਾਂ ਬਾਕੀ ਹੁਣ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ ਜਾਂ ਫਿਰ ਹਜੇ ਵੀ ਕੋਈ ਮੰਗ ਪੈਂਡਿੰਗ ਪਈ ਹੈ ਤੁਹਾਡੀ?
ਚਲੋ, ਜੋ ਸਾਡੀਆਂ ਮੰਗਾਂ ਸੀ, ਜਿੰਨੀਆਂ ਕੁ ਸਾਡੀ ਸਹਿਮਤੀ ਬਣ ਗਈ ਜੀ, ਬਹੁਤ ਵਧੀਆ ਸਹਿਮਤੀ ਬਣ ਗਈ, ਜੋ ਪ੍ਰਸ਼ਾਸਨ ਨੇ ਸਾਡਾ ਵਿੱਚ ਬਹਿ ਕੇ ਕਰਾਤਾ ਜੀ। ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਵੀ, ਪੱਤਰਕਾਰ ਭਾਈਚਾਰੇ ਦੇ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਜੀ। ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ।
ਟੋਲ ਆਮ ਲੋਕਾਂ ਲਈ ਫਿਰ ਤੋਂ ਸ਼ੁਰੂ ਕਰ ਦਿੱਤਾ ਗਿਆ, ਹੁਣ ਪਰਚੀ ਲੱਗੇਗੀ ਜੇਕਰ ਲੋਕ ਇੱਥੋਂ ਕੋਈ ਲੰਘ ਰਹੇ ਨੇ?
ਹਾਂਜੀ, ਟੋਲ ਸ਼ੁਰੂ ਕਰ ਦਿੱਤਾ ਗਿਆ ਜੀ, ਹੁਣ ਰੈਗੂਲਰ ਪਰਚੀ ਲੱਗੂਗੀ ਜੀ।
ਇੱਕ ਚੀਜ਼ ਇਹ ਨਿਕਲ ਕੇ ਸਾਹਮਣੇ ਆਈ ਸੀ ਕਿ ਲਾਡੋਵਾਲ ਟੋਲ ਪਲਾਜ਼ਾ ਉੱਤੇ ਟੋਲ ਕੰਪਨੀ ਦੇ ਵੱਲੋਂ ਕਰਿੰਦੇ ਰੱਖੇ ਗਏ ਨੇ ਜੋ ਲੋਕਾਂ ਦੇ ਨਾਲ ਕੁੱਟਮਾਰ ਕਰਦੇ ਨੇ, ਧੱਕੇਸ਼ਾਹੀ ਕਰਦੇ ਨੇ। ਜਿਵੇਂ ਤੁਹਾਡੇ punjab ਪ੍ਰਧਾਨ ਵੀ ਕਹਿ ਰਹੇ ਸੀ ਕਿ ਬਾਹਰੋਂ ਦੂਜੀਆਂ ਸਟੇਟਾਂ ਤੋਂ ਬੰਦੇ ਲਿਆਂਦੇ ਗਏ ਨੇ, ਕਿ ਉਹ ਵੀ ਮੰਗ ਤੁਸੀਂ ਰੱਖੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਜਾਂ ਫਿਰ ਹੋਰ ਜਿਹੜੇ ਇੱਥੋਂ ਦੂਜੀਆਂ ਸਟੇਟਾਂ ਤੋਂ ਲੋਕ ਗੁਜ਼ਰਦੇ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ?
ਸਰ, ਅਸੀਂ ਤਾਂ ਇਹੀ ਮੰਗ ਰੱਖੀ ਸੀ ਵੀ ਘੱਟੋ ਘੱਟ 80% ਜਿਹੜਾ ਸਾਡਾ ਸਟਾਫ ਲੋਕਲ ਹੋਣਾ ਚਾਹੀਦਾ, ਕਿਉਂਕਿ ਇੱਥੇ ਆ ਕੇ ਭਾਸ਼ਾ ਦਾ ਫਰਕ ਪੈ ਜਾਂਦਾ ਜੀ ਸਰ। ਪੰਜਾਬ ਦੇ ਵਿੱਚ ਜ਼ਿਆਦਾਤਰ ਪੰਜਾਬੀ ਲੋਕ ਬੋਲਦੇ ਨੇ, ਠੀਕ ਆ ਜੀ। ਕੁਝ ਮੰਨ ਲਓ ਬਾਹਰੋਂ ਸਟਾਫ ਆਇਆ, ਉਹਨਾਂ ਦੀ ਬੋਲੀ ਦੇ ਵਿੱਚ ਕੋਈ ਸਾਡੇ ਪੰਜਾਬ ਦੇ ਲੋਕਾਂ ਦੇ ਸਮਝਣ ਦੇ ਵਿੱਚ ਇਹ ਫਰਕ ਪੈ ਜਾਂਦਾ ਜੀ। ਇਸ ਕਰਕੇ ਥੋੜ੍ਹਾ ਮੋਟਾ ਝਗੜਾ ਹੋ ਜਾਂਦਾ ਜੀ।
ਤੁਹਾਡੇ ਪੰਜਾਬ ਪ੍ਰਧਾਨ ਕਹਿ ਰਹੇ ਸੀ ਨਾ, ਕਰਿੰਦੇ ਰੱਖੇ ਇਹਨਾਂ ਨੇ, ਯੂਪੀ ਬਿਹਾਰ ਤੋਂ ਬੰਦੇ ਬੁਲਾਏ ਨੇ, ਕ੍ਰਿਮੀਨਲ ਲੋਕ ਨੇ, ਪਰਚੇ ਦਰਜ ਨੇ, ਪੁਲਿਸ ਵੈਰੀਫਿਕੇਸ਼ਨ ਨਹੀਂ ਹੁੰਦੀ, ਤਾਂ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਦੇ ਨੇ, ਕੁੱਟਮਾਰ ਕਰਦੇ ਨੇ।
ਨਹੀਂ, ਇੱਦਾਂ ਨਹੀਂ ਚੱਲ ਰਿਹਾ ਸਰ ਕਿ ਜਿੱਦਾਂ ਕੋਈ ਥਰਡ ਪਾਰਟੀ ਦੇ ਵਿੱਚ ਆਪਣਾ ਇਨਵੋਲਵਮੈਂਟ ਹੈਗੀ, ਉਹਨਾਂ ਕੋਲ ਸਿਕਿਉਰਿਟੀ ਦਾ ਠੇਕਾ ਹੈਗਾ, ਬਸ ਉਹਦਾ ਕਰਕੇ ਚੱਲ ਰਿਹਾ ਸੀ। ਪਰ ਉਹਨਾਂ ਨੇ ਵੀ ਸਾਡੇ ਨਾਲ ਸਹਿਮਤੀ ਬਣਾ ਲਈ, ਜੋ ਤੁਹਾਡੀਆਂ ਮੰਗਾਂ ਨੇ ਅਸੀਂ ਪੂਰੀਆਂ ਕਰਾਂਗੇ ਜੀ।
ਕੀ ਲੱਗਦਾ ਕਿ ਹੁਣ ਆਮ ਲੋਕਾਂ ਨਾਲ ਧੱਕੇਸ਼ਾਹੀ ਨਹੀਂ ਹੋਵੇਗੀ, ਮਾਰਕੁੱਟ ਨਹੀਂ ਕੀਤੀ? ਕਿਉਂਕਿ ਅਕਸਰ ਤਸਵੀਰਾਂ ਦੇਖਣ ਨੂੰ ਸਾਹਮਣੇ ਮਿਲਦੀਆਂ ਕਿ ਲਾਡੋਵਾਲ ਟੋਲ ਪਲਾਜ਼ਾ ਉੱਤੇ ਆਏ ਦਿਨ ਕਿਸੇ ਨਾ ਕਿਸੇ ਦੇ ਵੱਲੋਂ ਧੱਕੇਸ਼ਾਹੀ ਅਤੇ ਕੁੱਟਮਾਰ ਕੀਤੀ ਜਾਂਦੀ ਹੈ।
ਨਹੀਂ ਸਰ, ਧੱਕੇਸ਼ਾਹੀ ਕੁੱਟਮਾਰ ਇੱਦਾਂ ਨਹੀਂ ਕੀਤੀ ਜਾਂਦੀ ਸਰ। ਜੇ ਕਿਸੇ ਦਾ ਮੰਨ ਲਓ, ਅਸੀਂ ਤਾਂ ਬਹੁਤ ਸਹਿਯੋਗ ਕਰਦੇ ਹਾਂ ਜੀ। ਸਰ, ਮੈਨੂੰ ਇਸ ਟੋਲ ਦੇ ਘੱਟੋ ਘੱਟ 2009 ਦਾ ਜਦ ਦਾ ਇਹ ਟੋਲ ਸਟਾਰਟ ਹੋਇਆ, ਮੈਂ ਜਦ ਦੇ ਇੱਥੇ ਜੋਬ ਕਰ ਰਿਹਾ ਜੀ। ਪਰ ਅਸੀਂ ਇੱਦਾਂ ਨਹੀਂ ਦੇਖਿਆ ਵੀ ਲੋਕ ਕਈ ਵੇਲੇ ਆਪ ਹੀ ਆ ਕੇ ਫਸ ਪੈਂਦੇ ਜੀ। ਜੇ ਮੰਨ ਲਓ ਕੋਈ ਲਾਈਨ ਦੇ ਵਿੱਚ 2 ਮਿੰਟ ਖੜਨਾ ਪੈ ਗਿਆ, ਉਹ ਆ ਕੇ ਗਾਲੀ ਗਲੋਚ ਹੋਣ ਲੱਗ ਜਾਂਦੇ ਜੀ, ਤੁਸੀਂ ਇੱਦਾਂ ਖੜ੍ਹੇ ਆ ਜਾਂ ਆਹ ਗੱਲ ਬਾਤ ਆ ਜੀ।
ਬਿਲਕੁਲ, ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਮੰਗਾਂ ਤੇ ਸਹਿਮਤੀ ਜ਼ਰੂਰ ਬਣ ਗਈ ਹੈ। ਤਾਂ ਸਹਿਮਤੀ ਬਣਨ ਤੋਂ ਬਾਅਦ ਹੁਣ ਲਾਡੋਵਾਲ ਟੋਲ ਪਲਾਜ਼ਾ ਨੂੰ ਆਮ ਲੋਕਾਂ ਦੇ ਲਈ ਇੱਕ ਵਾਰ ਫਿਰ ਤੋਂ ਸ਼ੁਰੂ ਹੈ ਕਰ ਦਿੱਤਾ ਗਿਆ। ਤਾਂ ਹੁਣ ਜਿੰਨੇ ਵੀ ਇੱਥੋਂ ਗੁਜ਼ਰਨਾ ਹੈ ਤਾਂ ਉਹਨਾਂ ਨੂੰ ਫਾਸਟੈਗ ਦੇ ਜ਼ਰੀਏ ਜਾਂ ਫਿਰ ਕੈਸ਼ ਪਰਚੀ ਦੇ ਜ਼ਰੀਏ ਉਹਨਾਂ ਨੂੰ ਟੋਲ ਟੈਕਸ ਜ਼ਰੂਰ ਦੇਣਾ ਪਵੇਗਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲਾਡੋਵਾਲ ਟੋਲ ਪਲਾਜ਼ਾ ਤੋਂ, ਜੋ ਅੱਜ ਸਵੇਰੇ 11:30 ਵਜੇ ਬੰਦ ਕੀਤਾ ਗਿਆ ਸੀ, ਪਰ ਹੁਣ ਤਕਰੀਬਨ ਸਮਾਂ ਜੋ ਹੈ 1:30 ਵੱਜ ਚੁੱਕਿਆ, ਤਾਂ 1:30 ਵਜੇ ਦੇ ਕਰੀਬ ਲਾਡੋਵਾਲ ਟੋਲ ਪਲਾਜ਼ਾ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਸ਼ੁਰੂ ਹੈ ਉਹ ਕਰ ਦਿੱਤਾ ਗਿਆ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।